ਸਰਕਾਰ ਨੇ ਜਿਹੜੀਆਂ ਪੇਂਡੂ ਪੰਚਾਇਤਾਂ ਨੇ, ਪੇਂਡੂ ਪੰਚਾਇਤਾਂ ਨੂੰ ਇੱਕ ਅਧਿਕਾਰ ਦਿੱਤਾ ਹੈ ਕਿ ਜਿਹੜੀ ਸੜਕ, ਅਗਰ ਸੜਕ ਨੂੰ ਉਹ ਚੈੱਕ ਕਰਨਗੇ, ਪੰਚਾਇਤਾਂ ਖੁਦ ਚੈੱਕ ਕਰਨਗੀਆਂ ਵੀ ਸੜਕ ਕਿਹੋ ਜਿਹੀ ਬਣਦੀ ਹੈ। ਜੇ ਪੰਚਾਇਤ ਦੀ ਤਸੱਲੀ ਹੋਊਗੀ, ਜੇਕਰ ਪੰਚਾਇਤ ਦੀ ਤਸੱਲੀ ਹੋਊਗੀ ਕਿ ਸੜਕ ਹੈ ਜਿਹੜੀ ਉਹ up to mark, up to ਬਿਲਕੁਲ ਜੋ ਉਹਨਾਂ ਦੇ ਸੈਟੀਸਫੈਕਸ਼ਨ ਦਾ ਲੈਵਲ ਉੱਥੇ ਬਣ ਰਹੀ ਹੈ, ਜੋ ਉਹਨਾਂ ਨੇ ਆਪਣੀ ਜੋ DPRs register ਕੀਤੀਆਂ ਨੇ ਉਹਦੇ ਹਿਸਾਬ ਨਾਲ ਬਣ ਰਹੀ ਹੈ, ਤਾਂ ਫਿਰ ਅਸੀਂ ਉਹਦੀ ਜਿਹੜੀਆਂ ਪੇਮੈਂਟਾਂ ਨੇ ਉਹ ਡਿਸਪਰਸ ਕਰਾਂਗੇ। ਜੇਕਰ ਪੰਚਾਇਤਾਂ ਇਹ ਕਹਿ ਦਿੰਦੀਆਂ ਨੇ ਕਿ ਇਹਦੇ ਵਿੱਚ ਸਾਨੂੰ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ, ਤਾਂ ਉਹ ਜਿਹੜੀਆਂ ਪੰਚਾਇਤਾਂ ਹੋਣਗੀਆਂ ਉਹ ਸਿੱਧੇ ਰੂਪ ਦੇ ਵਿੱਚ ਜਿਹੜੀ ਇਹਦੀ ਸ਼ਿਕਾਇਤ ਹੈ ਉਹ ਸਰਕਾਰ ਪਾਸ, ਇਹਦੀ ਸਰਕਾਰ ਪਾਸ ਜਿਹੜੀ ਆਪਣੀ ਪੰਚਾਇਤ ਜਾਣੀ ਕਿ ਆਪਣੀ ਕੰਪਲੇਂਟ ਦਰਜ ਕਰਾ ਸਕਦੀ ਹੈ। ਤਾਂ ਜਿਵੇਂ ਹੀ ਪੰਚਾਇਤ ਵੱਲੋਂ ਕੰਪਲੇਂਟ ਆਂਦੀ ਹੈ ਕਿ ਉਰੇ ਕਿਸੇ ਕਿਸਮ ਦਾ ਜਾਣੀ ਕਿ ਕੋਈ ਉਹਨਾਂ ਨੂੰ ਲੱਗਦਾ ਵੀ ਅਪ ਟੂ ਨੋਰਮਸ ਨਹੀਂ ਬਣ ਰਹੀ, ਤਾਂ ਇਮੀਡੀਏਟਲੀ ਸਾਡੇ ਜਿਹੜੇ ਅਫਸਰ ਨੇ, ਸਾਡੇ ਅਫਸਰ ਜਾਣਗੇ ਤੇ ਜਾ ਕੇ ਉਹਨਾਂ ਨੂੰ ਚੈੱਕ ਕਰਕੇ ਤੇ ਜਿਹੜੀ ਵੀ ਉਹਦੇ 'ਚ ਕੋਈ ਖਾਮੀ ਹੋਊਗੀ ਉਹਨੂੰ ਜਾਂ ਤਾਂ ਠੀਕ ਕਰਾਉਣਗੇ। ਜੇਕਰ ਫੇਰ ਵੀ ਸਾਨੂੰ ਲੱਗਦਾ ਹੈ ਕਿ ਕਿਸੇ ਕਿਸਮ ਦੀ ਇਹਦੇ ਵਿੱਚ ਕੋਈ ਹੇਰਾਫੇਰੀ ਹੋ ਰਹੀ ਹੈ, ਤਾਂ ਜਿਹੜਾ ਉਹ ਕੰਸਰਨ ਠੇਕੇਦਾਰ ਹੋਊਗਾ ਉਹਦਾ ਕੰਮ ਰੁਕਵਾ ਕੇ ਉਹਦਾ ਟੈਂਡਰ ਹੈ ਜਿਹੜਾ ਟਰਮੀਨੇਟ ਵੀ ਕੀਤਾ ਜਾਊਗਾ ਔਰ ਉਹਨੂੰ ਬਲੈਕ ਲਿਸਟ ਵੀ ਕੀਤਾ ਜਾਊਗਾ, ਤਾਂ ਜੋ ਦੁਬਾਰਾ ਉਹ ਲੋਕਾਂ ਦੇ ਇਸ ਪੈਸੇ ਦਾ ਮਿਸਯੂਜ਼ ਨਾ ਕਰ ਸਕੇ ਤੇ ਦੁਬਾਰਾ ਤੋਂ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਜਾਣੀ ਕਿ ਮਤਲਬ ਕਿ ਸੜਕਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਹੇਰਾਫੇਰੀ ਨਾ ਕਰ ਸਕੇ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੀ ਇਹ ਬੜੀ ਅਹਿਮ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਨੂੰ ਇਸ ਮਾਧਿਅਮ ਦੇ ਨਾਲ ਦਿੱਤੀ ਹੈ। ਧੰਨਵਾਦ।
ਸੌਂਦ ਸਾਹਿਬ, ਪਿਛਲੇ ਸਮੇਂ ਦੇ ਵਿੱਚ ਵੀ ਸੜਕਾਂ ਦੀ ਜਿਹੜੀ ਹੈ ਸੈਟਲਾਈਟ ਥਰੂ ਜਾਂ ਜੀਓ ਮੈਪਸ ਦੇ ਥਰੂ ਜਿਹੜਾ ਹੈ ਸੜਕਾਂ ਦੀ ਮਿਣਤੀ ਕੀਤੀ ਗਈ ਸੀਗੀ। ਉਸ ਦੇ ਵਿੱਚ ਇਹ ਗੱਲ ਆਖੀ ਗਈ ਸੀਗੀ ਕਿ ਬਹੁਤ ਸਾਰੇ ਕਿਲੋਮੀਟਰ ਇਹੋ ਜਿਹੇ ਨੇ ਜੋ ਕਿ ਪੇਪਰਾਂ 'ਚ ਤਾਂ ਦਿਖਾਏ ਗਏ, ਪਰ ਉਹ ਸੜਕਾਂ ਸੀਗੀਆਂ ਹੀ ਨਹੀਂ, ਮੌਜੂਦ ਨਹੀਂ ਸੀਗੀਆਂ। ਉਹਨਾਂ ਨੂੰ ਲੈ ਕੇ ਕਿੱਥੇ ਤੱਕ ਇਨਕੁਆਇਰੀ ਪਹੁੰਚੀ ਹੈ? ਉਹਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਕਾਰਵਾਈ ਸਰਕਾਰ ਇਸ ਵੇਲੇ ਕਰ ਰਹੀ ਹੈ?
ਦੇਖੋ, ਜਿਹੜੀ ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਹੈ, ਇੰਨੀ ਪਾਰਦਰਸ਼ਤਾ ਵਾਲੀ ਜਿਹੜੀ ਸਰਕਾਰ ਹੈ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਆਈ ਹੈ। ਇਹ ਇੱਕੋ ਇੱਕ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਦਿਲੋਂ ਚਾਹੁੰਦੀ ਹੈ ਕਿ ਕਰਪਸ਼ਨ ਨਾਮ ਦਾ ਜਿਹੜਾ ਇਹ ਕੋਹੜ ਹੈ ਇਹ ਸਦਾ ਲਈ ਮਤਲਬ ਕਿ ਇਸ ਸਿਸਟਮ ਚੋਂ ਖਤਮ ਹੋ ਜਾਵੇ। ਸਾਡੇ ਭਾਰਤ ਦੇ ਕੋਲ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਸਾਡੇ ਪੰਜਾਬ 'ਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਅਸੀਂ ਤਾਂ ਸੋਨੇ ਦੀ ਸੱਚੀਓ ਚਿੜੀ ਹੈ। ਜਿਹੜਾ ਇਹ ਕਰਪਸ਼ਨ ਦਾ ਕੋਹੜ ਹੈ, ਜਿਹੜਾ ਇਹ ਚਿਮੜਿਆ ਹੋਇਆ ਇਸ ਸਿਸਟਮ ਨੂੰ, ਜਿਹੜਾ ਇਹ ਰੋਜ਼ ਪਰ ਰੋਜ਼ ਅਸੀਂ ਲਾਹੁੰਦੇ ਜਾ ਰਹੇ ਹਾਂ, ਜਿਸ ਦਿਨ ਇਹ ਸਾਡਾ ਕਰਪਸ਼ਨ ਦਾ ਸਿਸਟਮ ਬਿਲਕੁਲ ਉਰੋਂ ਖਤਮ ਹੋ ਗਿਆ ਔਰ ਇਹ ਜਿਹੜਾ ਵੀ ਇਹ ਸਿਸਟਮ ਹੈ ਜਿਹੜਾ ਸਾਡਾ ਦਰੁਸਤ ਹੋ ਗਿਆ, ਉਹ ਦਿਨ ਦੂਰ ਨਹੀਂ, ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹਿੰਦੇ ਰਹਿੰਦੇ ਤੁਹਾਨੂੰ ਇਹ ਸਿਸਟਮ ਸਾਰਾ ਇਸ ਤਰੀਕੇ ਦਾ ਬਣਾ ਕੇ ਦਿਖਾਵਾਂਗੇ ਕਿ each and everything will be ਟਰਾਂਸਪੇਰੈਂਟ, ਕ੍ਰਿਸਟਲ ਕਲੀਅਰ ਹੋਊਗੀ। ਔਰ ਜਿਹੜਾ ਤੁਸੀਂ ਮੇਰੇ ਭਾਈ ਸਾਹਿਬ ਨੇ ਇਹਨਾਂ ਨੇ ਸਵਾਲ ਕੀਤਾ, ਤਾਂ ਜਿਹੜੀ ਵੀ ਕੋਈ ਬੰਦੇ ਇਹਦੇ ਵਿੱਚ ਮਤਲਬ ਕਿ ਕੋਈ ਦੋਸ਼ੀ ਪਾਏ ਜਾਣਗੇ, ਉਹ ਬਖਸ਼ੇ ਨਹੀਂ ਜਾਣਗੇ।
ਮੰਤਰੀ ਸਾਹਿਬ, ਜਿਹੜੇ ਆ ਨਾ ਆਪਣੇ ਲਿੰਕ ਰੋਡਾਂ ਤੇ ਕਿਸਾਨਾਂ ਨੇ, ਫਾਰਮਰਾਂ ਨੇ ਜਿਹੜਾ ਹੈਗਾ ਉਹ ਤੰਗ ਕਰ ਦਿੰਦੇ ਆ।
ਮੰਡੀ ਬੋਰਡ ਨਾਲ ਲਿੰਕ ਰੋਡ
ਮੰਡੀ ਬੋਰਡ ਦੀਆਂ ਪਹਿਲਾਂ ਵੀ ਸੀਗੀਆਂ ਸੜਕਾਂ ਜਿਹੜੀਆਂ, ਉਹੀ ਤੁਸੀਂ ਬਣਾ ਰਹੇ ਹੋ ਲਿੰਕ ਰੋਡਾਂ ਤੇ ਉਹਨਾਂ ਤੋਂ ਫਿਰ ਕਾਰਵਾਈ ਲਈ ਕੁਝ ਕਰ ਰਹੇ ਹੋ?
ਫੁੱਟਪਾਥ।
ਕਿਉਂਕਿ ਇੱਕ ਨਾ ਤਾਂ ਜਿਵੇਂ ਸਾਈਡਾਂ ਤੋਂ ਖੇਤ ਆ ਜਿਹਦਾ, ਉਹ ਹਲ ਵਾਹ ਕੇ ਨਾਲੋਂ ਵੀ ਤੰਗ ਕਰ ਦਿੰਦਾ ਜਿਹੜਾ ਰੋਡ ਆ।
ਕਿਸ ਤਰ੍ਹਾਂ, ਕਿਸ ਤਰ੍ਹਾਂ? ਨਹੀਂ ਕਰਨਾ ਚਾਹੀਦਾ। ਦੇਖੋ, ਇੱਕ ਤਾਂ ਇੱਕ ਗੱਲ ਸਮਝੋ ਤੁਸੀਂ, ਸੜਕ ਕਿਹਨੇ ਵਰਤਣੀ ਹੈ? ਸੜਕ ਪਿੰਡਾਂ ਦੇ ਲੋਕਾਂ ਨੇ ਵਰਤਣੀ ਹੈ, ਜਿਹਦੇ 'ਚ ਕਿਸਾਨਾਂ ਨੇ ਵੀ ਵਰਤਣੀ ਹੈ, ਮਜ਼ਦੂਰਾਂ ਨੇ ਵੀ ਵਰਤਣੀ ਹੈ, ਸਾਰਿਆਂ ਨੇ ਵਰਤਣੀ ਹੈ। ਤਾਂ ਜੇ ਆਪਾਂ ਪਿੰਡਾਂ ਦੇ ਵਿੱਚ ਸੜਕਾਂ ਦੀਆਂ ਵੱਟਾਂ ਵੱਢ ਵੱਢ ਕੇ, ਵੱਢ ਵੱਢ ਕੇ ਜਾਣੀ ਕਿ ਉਹਨੂੰ ਖਾਰ ਪਾ ਲਾਂਗੇ, ਸੜਕਾਂ ਨੂੰ ਮਤਲਬ ਕਿ ਉਸ ਹੱਦ ਤੱਕ ਲੈ ਜਾਂਗੇ ਕਿ ਸੜਕ ਦੇ ਆਲੇ ਦੁਆਲੇ ਬਰਮ ਜੋਗੀ ਜਗ੍ਹਾ ਹੀ ਨਹੀਂ ਰਹੂਗੀ, ਤਾਂ ਕੱਲ੍ਹ ਨੂੰ ਉਹ ਸੜਕ ਕਿਹਦੀ ਟੁੱਟਣੀ ਹੈ? ਉਹ ਸਾਡੀ ਓ ਟੁੱਟਣੀ ਹੈ ਨਾ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਬੇਨਤੀ ਕਰਨੀ ਚਾਹੁੰਦਾ ਉਹਨਾਂ ਵੀਰਾਂ ਨੂੰ ਜਿਹੜੇ ਕਾਸ਼ਤਕਾਰੀ ਕਰਦੇ ਨੇ ਕਿ ਆਪਾਂ ਕੋਈ ਫਰਕ ਨਹੀਂ ਪੈਂਦਾ ਜੇ 6 ਇੰਚ 1 ਫੁੱਟ ਜਗ੍ਹਾ ਅਸੀਂ ਛੱਡ ਵੀ ਦੇਵਾਂਗੇ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆਉਣ ਵਾਲੇ ਸਮੇਂ ਦੇ ਵਿੱਚ ਐਕਸੀਡੈਂਟਸ ਨਹੀਂ ਹੋਣਗੇ, ਕਿਸੇ ਦਾ ਨੁਕਸਾਨ ਨਹੀਂ ਹੋਊਗਾ ਗੱਡੀਆਂ ਕਾਰਾਂ ਦਾ। ਸੋ ਇਸ ਚੀਜ਼ ਨੂੰ ਵੀ ਇੰਸ਼ੋਰ ਕਰੀਏ ਕਿ ਆਪਾਂ ਜਾਣੀ ਕਿ ਇਹ ਸਾਡੀ ਆਪਣੀ ਇੱਕ ਮੋਰਲ ਡਿਊਟੀ ਹੈ, ਮੌਲਿਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਇਸ ਤਰ੍ਹਾਂ ਨਾ ਕਰੀਏ।
ਕਿਉਂਕਿ ਮੰਡੀ ਬੋਰਡ ਦਾ ਪਹਿਲਾਂ ਜਿਹੜਾ ਮੰਡੀ ਬੋਰਡ ਆ ਉਹਨਾਂ ਲਈ ਨਾ ਪਹਿਲਾਂ ਤਾਂ ਆਪਣੇ ਵਸੀਲੇ ਵਰਤਦਾ ਰਹਿੰਦਾ, ਉਹਨਾਂ ਨੂੰ ਮਾਰਕਿੰਗ ਕਰ ਦਿੰਦਾ, ਪਰ ਫਿਰ ਉਹ ਲੋਕ ਹਲ ਵਾਹ ਲੈਂਦੇ ਆ। ਹੁਣ ਜਿਹੜਾ ਤੁਹਾਡੇ ਕੋਲ ਪੰਚਾਇਤ ਮਹਿਕਮਾ ਵੀ ਆ, ਪੰਚਾਇਤਾਂ ਦੀ ਆਪਾਂ ਗੱਲ ਕੀਤੀ ਆ ਵੀ ਪੰਚਾਇਤਾਂ ਚੈੱਕ ਕਰਨਗੀਆਂ, ਕੀ ਪੰਚਾਇਤਾਂ ਦੀ ਬਕਾਇਦਾ ਤੌਰ ਤੇ ਡਿਊਟੀ ਲੱਗੇਗੀ ਵੀ ਉਹ ਜਿਹੜਾ ਹੈਗਾ ਰੋਡ ਉਹਨਾਂ ਨੂੰ ਜਿਹੜਾ ਹੈਗਾ
ਜਿਹੜਾ ਰਕਬਾ ਸਰਕਾਰ ਦਾ ਕਾਗਜ਼ਾਂ ਦੇ ਵਿੱਚ ਸੜਕ ਦਾ ਪਾਇਆ ਜਾਊਗਾ, ਉਹਨੂੰ ਪ੍ਰੋਪਰ ਵੇ ਨਾਲ ਠੱਡੇ ਲਾ ਕੇ ਪੂਰਾ ਕੀਤਾ ਜਾਊਗਾ। ਬੇਨਤੀ ਕੀਤੀ ਜਾਊਗੀ ਕਿ ਇਸ ਤਰ੍ਹਾਂ ਨਾ ਆਇੰਦਾ ਨਾ ਕੀਤਾ ਜਾਵੇ, ਪਰ ਜੇ ਫੇਰ ਵੀ ਕੋਈ ਨਹੀਂ ਹਟਦਾ, ਫਿਰ ਜੋ ਅਗਲੀ ਬਣਦੀ ਕਾਰਵਾਈ ਹੋਊਗੀ ਅਸੀਂ ਕਾਨੂੰਨ ਦੇ ਦਾਇਰੇ 'ਚ ਰੱਖਾਂਗੇ।
5 ਸਾਲ ਵਾਸਤੇ
ਆਰਡੀਐਫ ਦਾ ਪੈਸਾ ਆ ਗਿਆ ਜੀ ਸੜਕਾਂ ਨੂੰ?
ਇਹਦੇ ਬਾਰੇ 'ਚ ਤੁਹਾਨੂੰ ਡਿਪਾਰਟਮੈਂਟ ਤੋਂ ਜਾਣਕਾਰੀ।
5 ਸਾਲ ਬਾਅਦ 5 ਸਾਲ ਵਾਸਤੇ ਮੇਨਟੇਨੈਂਸ ਦਿੱਤੀ ਗਈ ਹੈਗੀ ਆ, ਪਰ ਜਿਹੜੀ ਸੜਕ ਹੈਗੀ ਆ ਉਹ ਜਿੱਦਾਂ ਆਪਾਂ ਕਹੀਏ ਗੱਡੀਆਂ ਵਾਸਤੇ ਜਾਂ ਛੋਟੇ ਟਰੱਕਾਂ ਵਾਸਤੇ, ਕਾਰਾਂ ਵਾਸਤੇ ਹੁੰਦੀ ਹੈ, ਪਰ ਜਦੋਂ ਉਹਦੇ ਉੱਪਰ ਟਿੱਪਰ ਚੱਲਦੇ ਨੇ ਉਹ ਟੁੱਟਦੀ ਹੈ, ਤਾਂ ਉਸ ਨੂੰ ਕਿੱਦਾਂ ਹੱਲ ਕਰਾਂਗੇ ਆਪਾਂ ਵੀ ਜੇ ਟਿੱਪਰ ਟੁੱਟ ਗਈ ਤਾਂ ਠੇਕੇਦਾਰ ਤੁਹਾਨੂੰ ਕਹੇਗਾ ਕਿ ਸਪੈਸੀਫਿਕ ਜਿਹੜੀ ਸੀਗੀ ਉਹ ਉਸ ਤਰ੍ਹਾਂ ਸੀਗੀ ਕਿ ਪੇਂਡੂ ਸੜਕ ਹੋਵੇ, ਉੱਥੇ ਟਿੱਪਰ ਨਾ ਚੱਲੇ।
ਦੇਖੋ, ਜਿੱਥੇ ਜਿਹੜੀ ਸੜਕ ਲਾਈਟ ਵਹੀਕਲਸ ਦੇ ਲਈ ਬਣੀ ਆ, ਅਸੀਂ ਉਹਨੂੰ ਲਾਈਟ ਵਹੀਕਲਸ ਕਾਊਂਟ ਕੀਤਾ। ਜਿੱਥੇ ਸਾਨੂੰ ਪਤਾ ਕਿ ਉਰੇ ਟਿੱਪਰਾਂ ਦੀ ਮੂਵਮੈਂਟ ਹੈ, ਵੀ ਉਰੋਂ ਹੈਵੀ ਵਹੀਕਲ ਨਿਕਲਣੇ, ਅਸੀਂ ਉਹ ਸੜਕਾਂ ਨੂੰ ਆਲਰੇਡੀ ਪਹਿਲਾਂ ਹੀ ਹੈਵੀ ਉਹਦੇ 'ਚ ਪਾਇਆ ਹੋਇਆ ਤੇ ਉਹਦੀ ਸਪੈਸੀਫਿਕੇਸ਼ਨਸ ਆ ਜਿਹੜੀ ਉਸੇ ਤਰੀਕੇ ਨਾਲ ਆ, ਤਾਂ ਜੋ ਜੇ ਉੱਥੋਂ ਹੈਵੀ ਵਹੀਕਲ ਨਿਕਲੂਗਾ ਉਹਦਾ ਕੋਈ ਨੁਕਸਾਨ ਨਾ ਹੋਵੇ।
ਮੰਤਰੀ ਸਾਹਿਬ, ਤੁਸੀਂ ਕਿਹਾ ਕਿ ਪਹਿਲੇ ਕਾਲਾ ਤੇਲ ਪਾ ਜਾਂਦੇ ਸੀ, ਸੜਕਾਂ ਪ੍ਰੋਪਰ ਨਹੀਂ ਬਣਾਉਂਦੇ ਸੀ। ਤੁਸੀਂ ਉਹ ਕੋਈ ਕਾਰਵਾਈ ਕੀਤੀ ਹੁਣ ਤੱਕ? ਕੋਈ ਚੈੱਕ ਕਰਾਇਆ ਕਿ ਪਿਛਲੇ 5 ਸਾਲਾਂ ਤੋਂ, 10 ਸਾਲਾਂ ਤੋਂ ਇਹ ਕਿੱਥੇ ਕਿੱਥੇ ਚੱਲਦਾ ਰਿਹਾ ਸੀ, ਕਿੰਨੀਆਂ ਸੜਕਾਂ ਸੀ? ਕੋਈ ਤੁਸੀਂ ਕਾਰਵਾਈ ਕੀਤੀ ਜਾਂ ਇਨਕੁਆਇਰੀ ਕੀਤੀ?
ਬਿਲਕੁਲ, ਇਹ ਇਨਕੁਆਇਰੀ ਚੱਲ ਰਹੀ ਹੈ। ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਪੱਤਰਕਾਰ ਭਾਈ ਸਾਹਿਬ ਨੇ ਕਿਹਾ, ਇਨਕੁਆਇਰੀ ਚੱਲ ਰਹੀ ਹੈ। ਜਿਵੇਂ ਹੀ ਇਸ ਦਾ ਕੋਈ ਨਾ ਕੋਈ ਤਣ ਪੱਤਨ ਲੱਗਦੀ ਹੈ ਤਾਂ ਇਹਦਾ ਤੁਹਾਨੂੰ
ਸਰ, ਕਦੋਂ ਲੱਗੂਗਾ? 3.5 ਸਾਲ ਤਾਂ ਬੀਤੀ ਗਈ ਤੁਹਾਡੀ ਸਰਕਾਰ ਤੇ।
ਬਹੁਤ ਜਲਦੀ ਅਸੀਂ ਕੁਛ ਨਾ ਕੁਛ ਇਹਦੇ ਤੇ ਕਾਰਵਾਈ ਕਰਕੇ ਦੱਸਾਂਗੇ।
ਕੋਈ ਆંકੜਾ ਹੈਗਾ ਵੀ ਕਿੰਨੀਆਂ ਸੜਕਾਂ ਨੇ ਜਾਂ ਕਿੰਨੇ?
ਨਹੀਂ, ਐਜ਼ ਸੱਚ ਨਾਓ ਸਾਡੇ ਕੋਲ ਇਸ ਵਕਤ ਮੇਰੇ ਕੋਲ ਕੋਈ ਆંકੜਾ ਨਹੀਂ, ਪਰ ਅਸੀਂ ਡਿਪਾਰਟਮੈਂਟ ਚੋਂ ਲੈ ਕੇ ਤੁਹਾਨੂੰ ਦੇ।
ਮੰਤਰੀ ਸਾਹਿਬ, ਪੰਚਾਇਤਾਂ ਦੀਆਂ ਬੋਲੀਆਂ, ਜ਼ਮੀਨਾਂ ਦੀਆਂ ਬੋਲੀਆਂ ਦਾ ਇਸ ਵਾਰ ਕਿੰਨਾ ਕੁ ਟਾਰਗੇਟ ਆਊਟ ਕਰੀਏ ਪੰਚਾਇਤਾਂ ਦੀਆਂ ਹੁਣ
ਕੋਈ ਟਾਈਮ ਬਾਉਂਡੇਸ਼ਨ ਰੱਖੀ ਹੈ ਕਦੋਂ ਤੱਕ ਸੜਕਾਂ ਹੋ ਜਾਣਗੀਆਂ?
ਕਿਸ ਤਰ੍ਹਾਂ?
ਬੋਲੀ ਸਾਉਣੀ ਦੀ ਖਤਮ ਹੋ ਗਈ ਆ ਜਿਹੜੀ ਫਸਲ ਆ, ਉਦੋਂ ਬਾਅਦ ਬੋਲੀਆਂ ਹੁੰਦੀਆਂ ਹੁੰਦੀਆਂ ਨੇ ਪੰਚਾਇਤਾਂ ਦੀਆਂ।
ਨਹੀਂ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਸਿਰਫ ਸੜਕਾਂ ਨਾਲ ਰਿਲੇਟਡ ਹੈ, ਇਹਦੇ ਰਿਲੇਟਡ ਰੱਖਾਂਗੇ, ਉਹਦੀ ਲੈਦੀ ਰੱਖ।
ਸਰ, ਕੋਈ ਟਾਈਮ ਬਾਉਂਡੇਸ਼ਨ ਰੱਖੀ ਹੈ? ਜਿੱਦਾਂ ਮੇਰੇ ਸਾਥੀ ਨੇ ਵੀ ਪੁੱਛਿਆ ਕਿ ਕੋਈ ਟਾਈਮ ਬਾਉਂਡੇਸ਼ਨ ਰੱਖੀ ਹੈ ਕਿ ਇੰਨੇ ਦਿਨਾਂ ਤੱਕ ਸੜਕਾਂ ਜਿਹੜੀਆਂ ਉਹ ਬਣ ਜਾਣਗੀਆਂ ਜਾਂ ਫਿਰ ਜਿਹੜੇ ਵੀ ਤੁਸੀਂ ਕੰਮ ਕਰ ਰਹੇ ਹੋ, ਕੁਝ ਇਸ ਤਰ੍ਹਾਂ ਦਾ ਟਾਈਮ ਕੁਝ ਰੱਖਿਆ?
ਬਿਲਕੁਲ, ਇਹਦੀ ਜਿਹੜੀ ਟਾਈਮ ਬਾਉਂਡ ਮੈਨਰ ਦੇ ਨਾਲ ਸੜਕਾਂ ਬਣਨਗੀਆਂ 100%। ਤੁਹਾਨੂੰ ਇਹਦੀ ਪੂਰੀ ਜਾਣਕਾਰੀ ਹੈ ਜਿਹੜੀ ਲਿਖਤੀ ਰੂਪ 'ਚ ਅਸੀਂ ਦੇ ਦਾਂਗੇ ਵੀ ਇਹ ਜਿਹੜੀ ਆ ਸਾਡਾ ਜਿਹੜਾ ਪ੍ਰੋਜੈਕਟ ਹੈ, ਕਿੰਨੀ ਦੇਰ ਤੱਕ ਕਿਵੇਂ ਕੰਪਲੀਸ਼ਨ ਹੋਵੇਗੀ।
ਸਰ, ਕਰਪਸ਼ਨ ਦੀ ਤੁਸੀਂ ਗੱਲ ਕੀਤੀ ਹੈ, ਸਰ, ਕਰਪਸ਼ਨ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਠੇਕੇਦਾਰ ਹੁੰਦੇ ਆ ਜਾਂ ਫਿਰ ਜਿਹੜੀ ਵੀ ਚੱਲਦਾ, ਉਸ ਨੂੰ ਲੈ ਕੇ ਵੀ ਤੁਸੀਂ ਕੁਝ ਕੰਮ ਕਰ ਰਹੇ ਹੋ? ਜਿੱਦਾਂ ਤੁਸੀਂ ਕਿਹਾ ਕਿ ਇੱਕ ਪੋਰਟਲ, ਪਬਲਿਕ ਪੋਰਟਲ ਤੁਸੀਂ ਬਣਾਤਾ, ਲੋਕਾਂ ਦੇ ਸੁਝਾਅ ਜਾਂ ਪੰਚਾਇਤ ਦੇ ਸੁਝਾਅ, ਲੇਕਿਨ ਜਿਹੜੀ ਕਰਪਸ਼ਨ ਨੂੰ ਲੈ ਕੇ ਵੀ ਤੁਸੀਂ ਕੁਝ ਕਰ ਰਹੇ ਹੋ ਕਿ ਜਿਹੜੇ ਵੀ ਸੁਝਾਅ ਆਉਂਦੇ ਆ ਫਿਰ ਜਿਸ ਤਰ੍ਹਾਂ?
ਨਹੀਂ, ਅੱਜ ਤੱਕ ਸਾਡੇ ਤੋਂ ਇਲਾਵਾ ਕਰਪਸ਼ਨ ਤੇ ਹੋਰ ਕੀਤਾ ਕਿਹਨੇ ਕੁਝ? ਸਿਰਫ ਆਮ ਆਦਮੀ ਪਾਰਟੀ ਦਾ ਸਰਕਾਰ ਹੈ ਜਿਹਨੇ ਕਰਪਸ਼ਨ ਤੇ ਕੁਝ ਕੀਤਾ, ਨਹੀਂ ਤਾਂ ਹੁਣ ਤੱਕ ਤਾਂ ਹੈਂਡਸ ਇਨ ਗਲਵਜ਼ ਵਾਲੀ ਨੀਤੀ ਉਹ ਸੀ, ਸਾਰੇ ਜਣੇ ਹੱਥ ਦਸਤਾਨਿਆਂ ਦੇ ਵਿੱਚ ਦੀ ਤਾਂ ਹੱਥ ਮਿਲਾਈ ਫਿਰਦੇ ਸੀ। ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਐਂਟੀ ਕਰਪਸ਼ਨ ਮੂਵਮੈਂਟ ਚਲਾ ਕੇ ਐਡੇ ਐਡੇ ਜਿਹੜੇ ਘਾਗ ਬੰਦੇ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਜਿਨ੍ਹਾਂ ਨੂੰ ਅਸੀਂ ਜਾਣੀ ਕਿ ਦੇਖੋ ਗੱਲ ਕੀ ਹੈ, ਹਰ ਚੀਜ਼ ਹੈ ਜਿਹੜੀ ਉਹ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤੀ ਜਾ ਸਕਦੀ ਹੈ। ਇਹ ਉਰੇ ਜਿਹੜਾ ਇੱਕ ਕਾਨੂੰਨ ਦਾ ਇੱਕ ਰਾਜ ਚੱਲ ਰਿਹਾ, ਸੋ ਕਾਨੂੰਨ ਦੇ ਰਾਜ ਦੇ ਵਿੱਚ ਰਹਿੰਦੇ ਹੋਏ ਜੋ ਅਸੀਂ ਐਂਟੀ ਕਰਪਸ਼ਨ ਮੂਵਮੈਂਟ ਚਲਾ ਰੱਖੀ ਹੈ ਪੈਰਲਲੀ, ਜੋ ਅਸੀਂ ਕਰਪਸ਼ਨ ਦੇ ਲਈ ਕਰ ਰਹੇ ਹਾਂ, ਅੱਜ ਤੱਕ ਦੀ ਕਿਸੇ ਸਰਕਾਰ ਨੇ ਨਹੀਂ ਕੀਤਾ। ਸੋ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕਰਪਸ਼ਨ ਦੇ ਅਗੇਂਸਟ ਲੜਦੀ ਹੋਈ ਆਪਣੇ ਪੰਜਾਬ ਸੂਬੇ ਦੀ ਡਿਵੈਲਪਮੈਂਟ ਕਰਵਾ ਰਹੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ, ਤੁਸੀਂ ਨਾ
ਮੰਤਰੀ ਸਾਹਿਬ, ਤੁਸੀਂ ਇੱਥੇ ਇੱਕ ਸਵਾਲ ਇਹ ਹੈਗਾ ਕਿ ਜਿਹੜਾ ਮੇਨਟੇਨੈਂਸ ਤੁਸੀਂ ਗੱਲ ਕੀਤੀ ਕਿ 5 ਸਾਲ ਉਹ ਠੇਕੇਦਾਰ ਮੇਨਟੇਨੈਂਸ ਕਰੇਗਾ, ਉਸ ਨੂੰ ਲੈ ਕੇ ਤੁਸੀਂ ਕਿਹਾ ਕਿ ਮਿਡ ਟਰਮ 'ਚ ਪਹਿਲਾਂ ਰਿਪੇਅਰ ਦੇ ਟੈਂਡਰ ਆਉਂਦੇ ਹੁੰਦੇ ਸੀ, ਪਰ ਕੀ ਜਿਹੜਾ ਹੁਣ ਟੈਂਡਰ ਕੀਤਾ ਜਾਏਗਾ ਉਸ ਦੇ ਵਿੱਚ ਉਹ 5 ਸਾਲ ਦੀ ਮੇਨਟੇਨੈਂਸ ਕਾਸਟ ਵੀ ਉਸ ਠੇਕੇਦਾਰ ਨੂੰ ਦਿੱਤੀ ਜਾਊਗੀ? ਉਸ ਦਾ ਹਿਸਾਬ ਕਿੱਦਾਂ ਰੱਖਿਆ ਜਾਊਗਾ?
ਆਲਰੇਡੀ ਇਨਕਲੂਡਡ ਆ, ਆਲਰੇਡੀ ਜਿਹੜਾ ਇਹਨੂੰ ਟੈਂਡਰ ਮਿਲਿਆ ਉਹਦੇ ਚ ਆਲਰੇਡੀ ਇਨਕਲੂਡਡ ਹੈ। ਜਿਸ ਦਿਨ ਉਹਨੇ ਸੜਕ ਦਾ ਟੈਂਡਰ ਲੈ ਲਿਆ ਤਾਂ ਨਾਲ ਉਹਨੇ ਸਮਝ ਲਓ 5 ਸਾਲ ਦੀ ਮੇਨਟੇਨੈਂਸ ਦਾ ਜ਼ਿੰਮੇਵਾਰੀ ਨਾਲ ਲੈ ਲਈ, ਤਾਂ ਜਦੋਂ ਉਹ ਸੜਕ ਬਣੂਗੀ ਤਾਂ 5 ਸਾਲ ਦੀ ਉਹਨੂੰ ਜ਼ਿੰਮੇਵਾਰੀ ਜਿਹੜੀ ਹੈ ਨਾਲ ਨਿਭਾਉਣੀ ਪਊ। Thank you very much.
sir, ਬਹੁਤ ਸਾਰੇ।